ਬਾਬਾ ਜੀ, ਕੀ ਗੱਲ ਹੋਈ ਆ ਤੁਹਾਡੇ ਨਾਲ ਜਿਹੜਾ ਹੈਗਾ ਬੱਕਰ ਬਾਬਾ ਦਾ ਮਤਲਬ ਕਮੇਟੀ ਦੇ ਵਿੱਚੋਂ ਜਿਹੜਾ ਤੁਹਾਨੂੰ ਕੱਢਿਆ ਗਿਆ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚਾਰ ਸਾਲ ਤੋਂ ਡਿਊਟੀ ਕਰ ਰਿਹਾ ਬਾਬਾ ਨਾਨਕ ਸਿੰਘ ਗੁਰੂ ਘਰ ਤੇ ਵਧੀਆ ਸੀ ਸੇਵਾ ਤਨ ਮਨ ਧਨ ਦੇ ਨਾਲ ਸਾਰੇ ਪਰਿਵਾਰ ਨੇ ਕੀਤੀ ਸਮੇਤ ਬੱਚਿਆਂ ਦੇ। ਤੇ ਮੇਰੇ ਬੱਚੇ ਤੇ ਐਲੀਗੇਸ਼ਨ ਲਾਉਂਦੇ ਸੀ ਇਹ। ਬਾਬਾ ਗੁ- ਜੀਤਾ ਸਿੰਘ ਦੇ ਗੁਰੂ ਘਰ ਸੀ ਭੋਗ ਪਾਉਂਦੇ ਸੀ, ਕਿਸੇ ਦੇ ਮਰਗ ਦਾ ਭੋਗ ਸੀ ਤੇ ਗ੍ਰੰਥੀ ਉਹ ਨਿਰਮਲ ਸਿੰਘ ਉਹ ਆਪ ਟਲ ਗਿਆ ਉੱਥੋਂ, ਸਾਡੇ ਜਵਾਕ ਨੂੰ ਵੀ ਟਾਲ ਕੇ ਲੈ ਗਿਆ। ਉਹਨੇ ਮਿਲੀ ਭੁਗਤ ਵੀ ਆਪੇ ਇਹਨਾਂ ਤੇ ਕੋਈ ਨਾ ਕੋਈ ਚੱਕਰ ਸਿੱਟ ਗਏ ਤੇ ਉਹ ਮੇਰੇ ਬੱਚੇ ਨੇ ਦੋ ਸੌ ਰੁਪਈਆ ਟੁੱਟਿਆ ਦਿੱਤਾ ਮਾਈਆਂ ਨੂੰ ਤੇ ਹੁਣ ਬੱਚਾ ਤੇਰਾਂ ਤੇਰਾਂ ਸਾਲ ਦਾ ਹੈ ਤੇ ਮੈਂ ਸਾਜ਼ ਬੰਨੀਆਂ ਨਾਲ ਕੋਲੇ ਸੰਗਤ ਹੈ, ਕੋਈ ਇਹੋ ਜਿਹੀ ਗੱਲਬਾਤ ਨਹੀਂ, ਕੈਮਰੇ ਸਾਨੂੰ ਲੱਗੇ, ਸਾਨੂੰ ਵੀ ਪਤਾ ਹੈ। ਤੇ ਇਹਨਾਂ ਨੇ ਐਲੀਗੇਸ਼ਨ ਲਾਤਾ ਜੀ। ਦਸਾਂ ਦਿਨਾਂ ਬਾਅਦ ਨਿਰਮਲ ਸਿੰਘ ਨੇ ਰੰਜਿਸ਼ ਕੱਢੀ ਮੇਰੇ ਨਾਲ, ਉਹ ਵੀਡੀਓ ਵਿਖਾ ਕੇ ਕਮੇਟੀ ਨੂੰ ਕਹਿੰਦਾ ਵੀ ਬਾਬੇ ਦਾ ਬੱਚਾ ਪੈਸੇ ਚੱਕਦਾ। ਤੇ ਉਹਨਾਂ ਨੇ ਦਸਾਂ ਦਿਨਾਂ ਬਾਅਦ ਬਾਈ ਜੀ ਮੈਨੂੰ ਬੁਲਾ ਕੇ ਤੇ ਮੈਨੂੰ ਕਹਿੰਦੇ ਤੇਰੀ ਛੁੱਟੀ ਹੈ। ਬਲਵਿੰਦਰ ਸਿੰਘ ਪ੍ਰਧਾਨ ਤੇ ਸਾਡੇ ਕਮੇਟੀ ਦਾ ਪ੍ਰਧਾਨ ਹਰਚਰਨਪ੍ਰੀਤ ਸਿੰਘ ਗੱਗਾ ਤੇ ਅਵਤਾਰ ਸਿੰਘ ਸਾਹਿਬ ਪ੍ਰਧਾਨ ਜਿਹੜਾ, ਇਹਨਾਂ ਨੇ ਮੈਂ ਇਹਨਾਂ ਤੋਂ ਹੱਥ ਬੰਨ੍ਹ ਕੇ ਗਲਤੀ ਮੰਨੀ। ਮੈਂ ਕਿਹਾ ਵੀ ਮੈਨੂੰ ਹਫ਼ਤੇ ਦਾ ਟਾਈਮ ਦੇ ਦਿਓ, ਮੈਂ ਸਹਿਜ ਪਾਠ ਪ੍ਰਕਾਸ਼, ਇੱਕ ਤਾਂ ਮੇਰਾ, ਇੱਕ ਮੇਰੀ ਗੁੜੀਆ ਦਾ, ਉਹ ਆਪਦੇ ਵੱਲੋਂ ਹੀ ਪੜ੍ਹਾਈ ਤੌਰ ਤੇ ਬੱਚੇ ਪਾਠ ਕਰਦੇ ਸੀ ਤੇ ਅਸੀਂ ਅੱਠ ਛੇ ਸੌ ਅੰਗ ਕੀਤਾ ਬੱਚੀ ਨੇ ਤੇ ਅੱਠ ਸੌ ਅੰਗ ਰਹਿੰਦਾ ਹੈ। ਤੇ ਇਹਨਾਂ ਨੇ ਉਹ ਵੀ ਮਰਿਆਦਾ ਭੰਗ ਕਰਤੀ, ਕਹਿੰਦੇ ਆਪੇ ਪਾਠ ਹੁੰਦਾ ਰਹੂ। ਤੇ ਮੈਂ ਕਿਹਾ ਵੀ ਮੈਂ ਮਰਗ ਦੇ ਸਹਿਜ ਪਾਠ ਦਾ ਭੋਗ ਪਾਉਣਾ ਹੈ ਤੇ ਮੈਨੂੰ ਸਮਾਂ ਦੇ ਦਿਓ। ਕਹਿੰਦੇ ਅਖੇ ਕੋਈ ਨਾ ਭੋਗ ਆਪੇ, ਪਹਿਲਾਂ ਤਾਂ ਕਹਿੰਦੇ ਆਪਦੇ ਪਿੰਡੋਂ ਆ ਕੇ ਕਰ ਲਿਆ ਕਰੀਂ, ਫਿਰ ਕਹਿੰਦੇ ਨਹੀਂ ਅਖੇ ਗ੍ਰੰਥੀ ਕਰ ਦੂਗਾ। ਮੈਂ ਚੁੱਪ ਕਰਕੇ ਜੀ ਮੈਂ ਆਇਆ ਜਦੋਂ ਗੁਰੂ ਘਰ ਤੇ ਮੈਂ ਬੱਚੇ ਨੂੰ ਬੋਲਣ ਲੱਗਾ, ਮੈਂ ਕਹਿੰਦਾ ਇਹ ਕੀ ਗੱਲ ਤੂੰ ਕੀ ਕੀਤੀ? ਉਹ ਕਹਿੰਦਾ ਡੈਡੀ ਜੀ ਮੈਂ ਬੱਚੇ ਵੀ ਪੈਸੇ ਟੁੱਟੇ ਦਿੱਤੇ ਆ ਦੋ ਸੌ ਰੁਪਈਆ, ਉੱਥੇ ਮਾਈਆਂ ਹੀ ਰੋਟੀ ਲਾਉਂਦੀਆਂ ਸੀ। ਉਹਨਾਂ ਨੇ ਗੱਲ ਸੁਣੀ, ਸਾਰਾ ਨਗਰ ਮੇਰੀ ਮੈਚ ਤੇ ਸੰਗਤ ਇੰਨਾ ਰੋਈ ਜਦੋਂ ਅਸੀਂ ਉੱਥੋਂ ਆਏ, ਸਾਰਾ ਨਗਰ ਪਿਆਰ ਕਰਦਾ ਜੀ, ਇਹੋ ਜਿਹੀ ਕੋਈ ਗੱਲਬਾਤ ਹੀ ਨਹੀਂ ਸੀ। ਫਿਰ ਮੈਨੂੰ ਇਹਨਾਂ ਨੇ ਬਾਬਾ ਬਲਦੇਵ ਸਿੰਘ ਜੀ ਜੋ ਕਮੇਟੀ ਸਕੱਤਰ ਵੀ ਹੈ, ਇਹਨਾਂ ਨੇ ਸਾਰੀ ਕਮੇਟੀ ਨੇ ਮਤਾ ਪਾ ਲਿਆ ਵੀ ਬਾਬਾ ਜੀ ਨੂੰ ਇੱਕ ਮਹੀਨੇ ਦਾ ਟਾਈਮ ਦੇ ਦਿਓ ਤੇ ਬਾਬਾ ਜੀ ਕਿਤੇ ਹੋਰ ਆਪਦਾ ਗੁਰੂ ਘਰ ਸੇਵਾ ਕਰ ਲੈਣਗੇ। ਮਤਾ ਲੈ ਦੇ ਸਾਰੇ ਮੈਂਬਰਾਂ ਦੇ ਸਾਈਨ ਹੋਏ ਆ। ਬਾਅਦ ਵਿੱਚ ਅੱਧੇ ਘੰਟੇ ਬਾਅਦ ਜੀ ਮੈਨੂੰ ਇਹਨਾਂ ਨੇ ਫੇਰ ਬੁਲਾ ਲਿਆ, ਅਵਤਾਰ ਸਿੰਘ ਪ੍ਰਧਾਨ ਜਿਹੜਾ ਸਾਡੇ ਬਾਬਾ ਨਾਨਕ ਸਿੰਘ ਗੁਰੂ ਕਮੇ- ਕਮੇਟੀ ਦਾ, ਉਹਨੇ ਬੁਲਾ ਲਿਆ, ਕਹਿੰਦਾ ਬਾਬਾ ਜੀ ਆਇਓ। ਤੇ ਮੇਰੀ ਸਿੰਘਣੀ ਨੇ ਫੋਨ ਚੱਕਿਆ, ਕਹਿੰਦਾ ਕਿ ਭੈਣੇ ਡਰਨ ਦੀ ਕੋਈ ਗੱਲ ਨਹੀਂ ਤੇ ਬਾਬਾ ਜੀ ਨੂੰ ਗੁਰਮੇਲ ਪ੍ਰਧਾਨ ਦੇ ਹੋਟਲ ਤੇ ਘੱਲ ਦਿਓ। ਜਦੋਂ ਵੀ ਮੈਂ ਹੋਟਲ ਤੇ ਗਿਆ ਤੇ ਹੋਟਲ ਤੇ ਬਾਈ ਪ੍ਰਧਾਨ ਤਾਂ ਹੈ ਨਹੀਂ ਸੀ ਗੁਰਮੇਲ, ਤੇ ਮੈਨੂੰ ਉਧਰੋਂ ਤੁਰਿਆ ਬਾਬੇ ਦਰਗਾਹ ਵੱਲੋਂ ਤੁਰਿਆ ਆਉਂਦਾ ਸੀ, ਕਹਿੰਦਾ ਆ ਜਾ ਆ ਜਾ ਬਾਬਾ ਜੀ, ਕਹਿੰਦਾ ਕੋਈ ਗੱਲ ਨਹੀਂ ਡਰਨ ਦੀ ਤੇ ਆਜੋ ਤੁਸੀਂ। ਜਦੋਂ ਮੈਂ ਅੰਦਰ ਗਿਆ ਜੀ ਉੱਥੇ ਸਾਰੇ ਬੈਠੇ ਸੀਗੇ ਤੇ ਮੈਨੂੰ ਜਾਣ ਸਾਰੇ ਜਗਜੀਤ ਸਿੰਘ ਸਰਪੰਚ ਤੇ ਕਹਿੰਦਾ ਤੂੰ ਕਹਿੰਦਾ ਸਾਡੀ ਭਲਮਾਸੀ ਦਾ ਫਾਇਦਾ ਉਠਾਉਣਾ, ਕਹਿੰਦਾ ਅੱਧੇ ਘੰਟੇ ਵਿੱਚ ਆਪਦਾ ਜੁੱਲੀ ਬਿਸਤਰਾ ਚੱਕ ਲਾ ਤੇ ਚਲਿਆ ਜਾ, ਤੇ ਨਹੀਂ ਤੇਰੇ ਤੇ ਤੇ ਤੇਰੇ ਬੱਚੇ ਤੇ ਪ- ਪਰਚਾ ਕਰਾਵਾਂਗੇ, ਤੇਰੇ ਪਰਿਵਾਰ ਦੀ ਵੀ ਖਿੱਚ ਧੂਹ ਹੋਵੇਗੀ। ਤੇ ਬਾਅਦ ਵਿੱਚ ਤੈਨੂੰ ਕੋਈ ਕਹਿੰਦਾ ਜੇ ਜਾਣਾ ਚੁੱਪ ਕਰਕੇ ਜਾਣਾ, ਸਾਡੀ ਗੱਡੀ ਤੈਨੂੰ ਛੱਡ ਕੇ ਆਵੇਗੀ। ਤੇ ਮੈਂ ਚੁੱਪ ਕਰਕੇ ਜੀ ਮੈਂ ਹੱਥ ਜੋੜ ਕੇ ਬੈਠਾ ਰਿਹਾ, ਮੈਂ ਨਹੀਂ ਕੋਈ ਲਫ਼ਜ਼ ਮਾੜਾ ਬੋਲਿਆ। ਤੇ ਮੈਨੂੰ ਕਹਿੰਦਾ ਨਾ ਤਾਂ ਤੂੰ ਬਲਦੇਵ ਜਥੇਦਾਰ ਨੂੰ ਦ- ਦੱਸ ਕੇ ਜਾਣਾ ਹੈ, ਨਾ ਨਗਰ ਦੀ ਸੰਗਤ ਨੂੰ ਦੱਸ ਕੇ ਜਾਣਾ ਹੈ। ਮੇਰਾ ਜੀ ਅਸੀਂ ਅ, ਬੱਚੇ ਅਸੀਂ ਰੋਂਦੇ ਨਿਕਲੇ ਗੁਰੂ ਘਰ ਦੇ ਵਿੱਚੋਂ ਤੇ ਸਾਰੀ ਸੰਗਤ ਰੋਂਦੀ ਸੀ। ਸੰਗਤ ਨੇ ਵੀ ਇਹਨਾਂ ਨੂੰ ਬਹੁਤ ਆਪਦੇ ਲਾਹਨਤਾਂ ਪਾਈਆਂ, ਪਰ ਇਹਨਾਂ ਨੇ ਕਿਸੇ ਨੇ ਨਹੀਂ ਮੰਨੀ। ਤੇ ਸਾਡੇ ਮੈਨੂੰ ਜਾਣੀ ਕਿ ਸ਼ਾਮ ਨੂੰ ਹਨੇਰੇ ਹੋਏ ਮੇਰਾ ਸਮਾਨ ਇਹ ਘਰੇ ਸਿੱਟਿਆ ਸੀ। ਮੇਰਾ ਇੱਕੋ ਕਮਰਾ ਉਹ ਵੀ ਤਿਆਰ ਹੋਣ ਵਾਲੀ ਘਰ ਮੈਂ ਹੁਣ ਪਾਇਆ ਸੀਗਾ। ਇਹਨਾਂ ਨੂੰ ਮੈਂ ਕਿਹਾ ਵੀ ਮੈਨੂੰ ਮਹੀਨਾ ਦੇ ਦਿਓ, ਮੈਂ ਆਪਦਾ ਘਰ-ਬਾਰ ਤਿਆਰ ਕਰ ਲੂੰ, ਪਰ ਇਹਨਾਂ ਨੇ ਕੋਈ ਨੀ ਮੇਰੀ ਪੇਸ਼ ਜਾਣ ਦਿੱਤੀ। ਕਹਿੰਦੇ ਨਹੀਂ ਤਾਂ ਤੇਰੇ ਤੇ ਵੀ ਇਲਜ਼ਾਮ ਲਾਵਾਂਗੇ, ਤੇਰੇ ਬੱਚੇ ਤੇ ਵੀ, ਤੇ ਤੇਰੇ ਤੇ ਪਰਚਾ ਕਰਾਵਾਂਗੇ, ਤੂੰ ਅੱਧੇ ਘੰਟੇ 'ਚ ਇੱਥੋਂ ਚੱਕ ਲੈ ਜੁਲੀ ਵਸਤਰ ਆਪਦਾ।
ਅੱਜ ਬਾਬਾ ਮੇਜਰ ਸਿੰਘ ਸੋਢੀ ਜੀ ਕੋਲੇ ਆਏ ਤੁਸੀਂ ਫਰਿਆਦ ਕੀਤੀ?
ਹਾਂਜੀ, ਹੁਣ ਬਾਬਾ ਜੀ ਕੋਲੇ ਆਏ ਸੀਗੇ।
ਅਹ ਵਿਸ਼ਵਾਸ ਦਿਵਾਇਆ ਉਹਨਾਂ ਨੇ?
ਹਾਂਜੀ, ਉਹਨਾਂ ਨੇ ਵਿਸ਼ਵਾਸ ਦਵਾਇਆ ਜੀ।
ਕੀ ਕੀ ਕਿਹਾ ਉਹਨਾਂ ਨੇ?
ਉਹ ਕਹਿੰਦੇ ਜੀ ਅਸੀਂ ਇਹਦਾ ਤੁਹਾਨੂੰ ਇਨਸਾਫ ਦਵਾਵਾਂਗੇ।
ਤੇ ਅੱਧੇ ਘੰਟੇ ਵਾਲੀ ਜਿਹੜੀ ਗੱਲ ਕਹੀ ਹੈ, ਕਿਹਨੇ ਕਹੀ ਹੈ ਇਹ, ਅਹ, ਜਿਹੜਾ ਹੈਗਾ ਬੀਬੀ ਅੱਧੇ ਘੰਟੇ?
ਇਹ ਜਗਜੀਵਨ ਸਿੰਘ ਸਰਪੰਚ ਸੀ, ਉਹਨਾਂ ਨੇ ਕਹੀ ਜੀ।
ਜੀਵਨ ਸਿੰਘ ਨੇ?
ਹਾਂਜੀ, ਇਹ ਬਲਵਿੰਦਰ ਪ੍ਰਧਾਨ ਹੈ ਜਿਹੜਾ ਉਧਰਲੇ ਗੁਰਦੁਆਰਾ, ਉਹਨੇ ਕਹਾਇਆ ਜੀ। ਪਹਿਲਾਂ ਹਾਂਜੀ, ਪਹਿਲਾਂ ਸਰਪੰਚ ਸਾਡੀ ਸਮੈਤ ਵੀ ਕਰਦੀ, ਪਰ ਇਹਨਾਂ ਨੇ ਸਾਰਿਆਂ ਨੇ ਮਿਲ ਬਾਬੇ ਨਿਰਮਲ ਨੇ ਪੂਰੀ ਇਹ ਮਿਲੀ ਪੂਰੀ ਜੋ ਕੀਤੀ ਇਹਦੀ ਵਡਿਆਈ ਵੀ ਇਹਦੀ ਮੈਂ ਇੱਥੋਂ ਛੁੱਟੀ ਕਰਾਵਾਂ, ਕਿਉਂਕਿ ਪਹਿਲਾਂ ਵੀ ਮੇਰੇ ਨਾਲ ਬਹਿਸਦਾ ਰਹਿੰਦਾ ਸੀ ਇਹ, ਤੇ ਇਸ ਕਰਕੇ ਮੇਰੇ ਨਾਲ ਉਹ ਖਹਿੰਦਾ ਸੀਗਾ।
ਕਿ ਜੀਵਨ ਸਿੰਘ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਜਿਹੜੀ ਪਿੰਡ ਲੁਹਾਰੇ ਦੇ ਵਿੱਚ, ਜ਼ਿਲ੍ਹਾ ਮੋਗਾ, ਉੱਥੇ ਘਟਨਾ ਵਾਪਰੀ ਹੈ। ਉਹ ਘਟਨਾ ਵਾਪਰੀ ਤਾਂ ਇਹ ਹੁੰਦੀ ਹੈ ਜੇ ਕੋਈ ਅਚਾਨਕ ਨੁਕਸਾਨ ਹੋਵੇ।
ਹੂੰ।
ਉਹ ਇੱਕ ਜਿਹੜੇ ਹੰਕਾਰੇ ਹੋਏ ਜੱਟਵਾਦ ਵੜਿਆ ਵਾ ਦਿਮਾਗ 'ਚ, ਤੇ ਉਹ ਗਰੀਬ ਪਰਿਵਾਰ ਦਾ ਇੱਕ ਗੁਰਸਿੱਖ ਬੰਦਾ ਗ੍ਰੰਥੀ ਸਿੰਘ, ਜਿਹੜਾ ਬਾਬਾ ਨੰਦ ਸਿੰਘ ਦੇ ਗੁਰਦੁਆਰੇ ਦੇ ਵਿੱਚ ਚਾਰ ਸਾਲ ਤੋਂ ਸੇਵਾ ਨਿਭਾ ਰਿਹਾ ਸੀ। ਮੈਂ ਉਸ ਦੀ ਇੱਕ ਦਿਨ ਪੂਰੀ ਵੀਡੀਓ ਸੁਣੀ ਵੀ ਐਡੀ ਧੱਕੇਸ਼ਾਹੀ ਉਸ ਗੁਰਸਿੱਖ ਪਿਆਰੇ ਨਾਲ, ਪਰਿਵਾਰ ਵਾਲਾ ਗੁਰਸਿੱਖ ਉਹ, ਤੇ ਉਹਦੇ ਬੱਚੇ ਤੇ ਚੱਕ ਕੇ ਐਲੀਗੇਸ਼ਨ ਚੋਰੀਆਂ ਦੇ ਲਾਉਣੇ। ਸਾਰੀ ਸੰਗਤ ਬੈਠੀ ਐ, ਭੋਗ ਪਿਆ ਕਿਸੇ ਇਨਸਾਨ ਦਾ ਉੱਥੇ, ਤੇ ਫਿਰ ਉਹ ਜਿਹੜੇ ਘੜੰਮ ਚੌਧਰੀ ਆ ਉਸ ਦੇ ਕਮੇਟੀ ਵਾਲੇ, ਉਹਨਾਂ ਨੇ ਐਲੀਗੇਸ਼ਨ ਲਾਤੀ ਬੱਚੇ ਤੇ ਕਿ ਇਹਨੇ ਪੈਸੇ ਚੋਰੀ ਕਰ ਲਏ, ਜਿਹੜੇ ਕਿ ਉਹ ਪੈਸੇ ਉਸਨੇ ਚੱਕ ਕੇ ਬੀਬੀਆਂ ਨੂੰ ਟੁੱਟੇ ਹੋਏ ਪੈਸੇ ਦਿੱਤੇ ਸੀ। ਉਹ ਉਸ ਗੁਰਸਿੱਖ ਪਿਆਰੇ ਦਾ ਗ੍ਰੰਥੀ ਸਿੰਘ ਦਾ ਲੜਕਾ ਹੋਣ ਦੇ ਨਾਤੇ ਕਿਹੜਾ ਤਾਂ ਹੋਰ ਰੱਖਦੇ ਨੇ, ਕਿਹੜਾ ਤਾਂ ਜਾਤੀਵਾਦ ਦੀਆਂ ਰੱਖਦੇ ਨੇ। ਇਹ ਬਹੁਤ ਪੁੱਠੇ ਵੀ ਬੋਲਦੇ ਆ ਜਿਹੜੇ ਸਾਡੇ ਇਹ ਅਸੀਂ ਤਾਂ ਨਿਹੰਗ ਸਿੰਘਾਂ ਦੇ ਲਾਣੇ ਚ ਇਹਨਾਂ ਨੂੰ ਜਿਹੜਾ ਬਾਬੇ ਜੀਵਨ ਸਿੰਘ ਦੀ ਔਲਾਦ ਆ, ਇਸ ਤਾਂ ਤਾਏ ਕਾ ਲਾਣਾ ਕਹਿੰਦੇ ਆ ਨਿਹੰਗ ਸਿੰਘਾਂ ਚ ਇਹਨਾਂ ਨੂੰ, ਇਹ ਸਾਡੇ ਤਾਏ ਕਾ ਲਾਣਾ ਹੈ।
ਇਹਨਾਂ ਹੰਕਾਰੀਆਂ ਨੇ ਉਸ ਨੂੰ ਇਸ ਤਰ੍ਹਾਂ ਉੱਥੋਂ ਜਲੀਲ ਕਰਕੇ ਕੱਢਿਆ ਕਿ ਉੱਥੇ ਕੋਈ ਇਹਨਾਂ ਨੇ ਲਿਖਤ ਵੀ ਕਰੀ ਵਿੱਚ ਜਿਹੜੇ ਕਮੇਟੀ ਦੇ ਉੱਥੇ ਜਾ ਕੇ ਵਿੱਚ ਬੈਠ ਕੇ ਫੈਸਲਾ ਹੋਇਆ। ਪਹਿਲਾਂ ਤਾਂ ਤੁਰਤ ਕੱਢਦੇ ਸੀ, ਫਿਰ ਫੈਸਲਾ ਕਮੇਟੀ ਨੇ ਬੈਠ ਕੇ ਜਿਹੜੇ ਹੋਰ ਗੁਰਸਿੱਖ ਪਿਆਰੇ ਜਾਵੜੇ ਉਹਨਾਂ ਨੇ ਬੈਠ ਕੇ ਇਹ ਫੈਸਲਾ ਕਰਿਆ ਕਿ ਇੱਕ ਮਹੀਨਾ ਨੂੰ ਟਾਈਮ ਦੇ ਦਿਓ। ਰਜਿਸਟਰ ਤੇ ਲਿਖਿਆ ਗਿਆ, ਸਭ ਕੁਝ ਹੋ ਗਿਆ ਤੇ ਉਹਨਾਂ ਸੁਣਾਇਆ ਵੀ ਉਸਨੇ ਵਿਚਾਰੇ ਨੇ ਆਪ ਪੜ੍ਹ ਕੇ। ਯਾਰ ਉਹ ਜਿੱਥੇ ਆ ਕੇ ਇਹ ਲਿਖਿਆ ਗਿਆ ਵੀ ਮੈਂ ਆਪ ਦੀ ਰਜਾਮੰਦੀ ਨਾਲ ਜਾਣਾ, ਇਹ ਮੈਨੂੰ ਕੱਢਦੇ ਨਹੀਂ, ਤੇ ਉੱਥੇ ਆ ਕੇ ਉਹ ਗ੍ਰੰਥੀ ਸਿੰਘ ਰੋਇਆ ਵੀ ਵੀ ਐਡੀ ਧੱਕੇਸ਼ਾਹੀ ਮੈਥੋਂ ਪੜ੍ਹਾਇਆ ਜਾ ਰਿਹਾ, ਮੈਥੋਂ ਮੇਰੇ ਨਾਲ ਹੀ ਧੱਕੇਸ਼ਾਹੀ ਕਰ ਰਿਹਾ, ਮੈਂ ਚਾਰ ਸਾਲ ਦਾ ਸੇਵਾ ਕਰਦਾ ਸੀ। ਗ੍ਰੰਥੀ ਸਿੰਘ ਇੱਕ ਜਿਹੜਾ ਹੁੰਦਾ ਨਾ, ਇਹ ਬਾਬਾ ਬੁੱਢਾ ਜੀ ਹੋਏ ਨਾ ਜਿਹੜੇ, ਉਹ ਪਦਵੀ ਹੈ। ਅਸੀਂ ਬਾਬਾ ਬੁੱਢਾ ਜੀ ਦੇ ਜਿਹੜੀ ਧੂੜ ਆ ਉਹਦੇ ਬਰਾਬਰ ਵੀ ਨਹੀਂ ਅਸੀਂ ਜਿਹੜੇ ਦੁਨਿਆਵੀ ਲੋਕ ਹੈ, ਪਰ ਡਿਊਟੀ ਉਹ ਕਰ ਰਿਹਾ ਸੀ, ਸੇਵਾ ਉਹ ਨਿਭਾ ਰਿਹਾ ਸੀ ਜਿਹੜੀ ਬਾਬਾ ਜੀ ਨੇ ਸਭ ਤੋਂ ਪਹਿਲਾਂ ਸਾਡੇ ਨਿਭਾਈ ਹੈ। ਤੇ ਪਰ ਇਹਨਾਂ ਹੰਕਾਰੀ ਲੋਕਾਂ ਨੇ ਉਸ ਨੂੰ ਇੱਕ ਗਰੀਬ ਪਰਿਵਾਰ ਦਾ ਹੋਣ ਕਰਕੇ, ਮਜ਼ਦੂਰ ਪਰਿਵਾਰ ਦਾ ਹੋਣ ਕਰਕੇ ਉਹਨੂੰ ਜਲੀਲ ਕਰਿਆ। ਚਾਰ ਸਾਲ ਦਾ ਉੱਥੇ ਸੇਵਾ ਨਿਭਾ ਰਿਹਾ ਸੀ ਤੇ ਇਹਨਾਂ ਹੰਕਾਰੇ ਹੋਏ ਲੋਕਾਂ ਨੇ ਉਸ ਨੂੰ ਉਦੋਂ ਜਦੋਂ ਲਿਖਤ ਕਰੀ ਅੱਧੇ ਘੰਟੇ ਬਾਅਦ ਹੀ ਫਿਰ ਇਹ ਉੱਥੋਂ ਕੱਢਣ ਦੀ ਸਕੀਮ ਬਣਾ ਲਈ, ਜਿਹਦੇ ਵਿੱਚ ਇਹ ਕਿਉਂ ਹੋਏ, ਇਹ ਕਾਹਤੋਂ ਇਹਨਾਂ ਨੇ ਐਡੀ ਕਾਹਲੀ ਕਰੀ। ਉੱਥੇ ਸੁਖਦੇਵ ਸਿੰਘ ਗਿੱਲ ਹੈ, ਉਸ ਨੇ ਸਟੈਂਡ ਲਿਆ ਕਿ ਤੁਹਾਡੇ ਹੰਕਾਰ ਦਾ ਜੱਟਵਾਦ ਦਾ ਕਿੱਲਾ ਵੜਿਆ ਵਾ ਧੌਣ 'ਚ, ਤੁਸੀਂ ਤਾਂ ਕਰਕੇ ਧੱਕੇਸ਼ਾਹੀ ਕਰ ਰਹੇ ਹੋ। ਇਹਨਾਂ ਨੂੰ ਅਭੀ ਅਟੈਕ ਕਹਿੰਦੇ ਵੀ ਹੁਣੇ ਹੀ ਕੱਢ ਦਈਏ ਅਸੀਂ ਇੱਥੋਂ ਇਹਨਾਂ ਨੂੰ। ਇਹ ਬਾਹਲਾ ਚਿਰ ਨਹੀਂ ਚੱਲਦਾ ਹੁੰਦਾ, ਹੰਕਾਰ ਦਾ ਕਿੱਲਾ ਨਿਕਲ ਜਾਂਦਾ ਜਦੋਂ ਲੋਕ ਏਕਤਾ ਕਰ ਲੈਣ। ਹੁਣ ਇਹ ਚੱਲਦੀ ਗੱਲ ਇਹਨਾਂ ਰੌਲਾ ਪੈਣ ਦੇ, ਇਹ ਤਾਂ ਇੱਕ ਇਹਨਾਂ ਦੇ ਨਾਲ ਸੰਬੰਧਿਤ ਹੋਰ ਆ, ਛੋਟੀ ਜਿਹੀ ਗੱਲ ਮੈਂ ਵਿਚਾਰ ਦੀ ਇਹ ਵੀ ਰੱਖ ਦਿਆਂ। ਉੱਥੇ ਇੱਕ ਫੱਕਰ ਦੀ ਜਗ੍ਹਾ ਹੈ ਦਾਮੂ ਸ਼ਾਹ, ਉੱਥੇ ਵੀ ਉਹ ਧਾਰਮਿਕ ਜਗ੍ਹਾ ਹੈ। ਅਸੀਂ ਕਿਸੇ ਧਾਰਮਿਕ ਜਗ੍ਹਾ ਨੂੰ ਨਾ ਬੁਰਾ ਬੋਲਣਾ, ਅਸੀਂ ਆਪ ਸਤਿਕਾਰ ਕਰਦੇ ਹਾਂ, ਕਿਉਂਕਿ ਫਕੀਰ ਹੋਏ ਹੈ, ਚਾਹੇ ਕੋਈ ਹਿੰਦੂ ਮਤ ਨਾਲ, ਚਾਹੇ ਕੋਈ ਮੁਸਲਮਾਨ ਮਤ ਨਾਲ, ਚਾਹੇ ਕੋਈ ਈਸਾਈ ਮਤ ਨਾਲ। ਅਸੀਂ ਪੀਰ ਫਕੀਰ ਹੋਏ ਉਹਨਾਂ ਨੇ ਉਸ ਅਕਾਲ ਪੁਰਖ ਨੂੰ ਧਿਆਇਆ ਤੇ ਉਹਨਾਂ ਨੇ ਆਪਦੀ ਉਹ ਜਗ੍ਹਾ ਪ੍ਰਾਪਤ ਕੀਤੀ ਹੈ। ਤੇ ਅੱਜ ਚਲੋ ਜਿਹੜੇ ਉਸ ਨਾਲ ਸੰਬੰਧਿਤ ਰੱਖਦੇ ਆ ਉਹਨਾਂ ਦਾ ਉੱਥੇ ਜਾਣ ਦਾ ਮਨੋਰੰਜਨ ਜੁੜਿਆ ਹੈ, ਪਰ ਉਹ ਉਸ ਤੌਰ ਤੇ ਧਾਰਮਿਕ ਤੌਰ ਤੇ ਮੰਨਦੇ ਆ ਲੋਕ। ਪਰ ਉੱਥੇ ਜਿਹੜੇ ਕਮੇਟੀ ਬਣੀ ਵੀ ਆ, ਉਹ ਕਮੇਟੀ ਦਾ ਵੀ ਇਹੀ ਕਿੱਤਾ ਵਿੱਢਿਆ ਹੋਇਆ ਹੈ, ਉੱਥੋਂ ਉਹਨਾਂ ਨੂੰ ਮੂੰਹ ਪਿਆ ਹੋਇਆ ਹੈ। ਉਹ ਉੱਥੇ ਐਵੇਂ ਤਾਂ ਨਹੀਂ ਮੋੜ ਮੋੜ ਵੜਦੇ ਕਿ ਉੱਥੇ ਆਮਦਨ ਬਹੁਤ ਵੱਡੀ ਹੈ। ਉਹ ਪੈਸੇ ਦਾ ਤਾਂ ਅਸਲ ਤਾਂ ਫਰਜ਼ ਇਹ ਬਣਦਾ ਵੀ ਜਿਹੜਾ ਉਹ ਦਾਮੂ ਸ਼ਾਹ ਦੀ ਕਮੇਟੀ ਦੇ ਵਿੱਚ ਵੀ ਜਿਹੜਾ ਉੱਥੇ ਪੈਸਾ ਆਉਂਦਾ ਹੈ, ਉਹ ਧਾਰਮਿਕ ਹੀ ਪੈਸਾ ਹੈ, ਉਹਦੇ 'ਚ ਸਰਕਾਰ ਨੂੰ ਦਖਲ ਦੇ ਕੇ ਉਹਨਾਂ ਦੇ ਪਿੰਡ ਤੇ ਹੀ ਲੱਗਣਾ ਚਾਹੀਦਾ। ਲੋਕਾਂ ਦੀ ਸਮੁੱਚਿਆਂ ਦੀ ਰਾਏ ਨਾਲ ਜੋ ਵੀ ਪਿੰਡ ਨੂੰ ਸਹੂਲਤ ਚਾਹੀਦੀ ਹੈ, ਉਹਦੇ ਵਾਸਤੇ ਉਹ ਲੱਗਣਾ ਚਾਹੀਦਾ। ਤੇ ਉੱਥੇ ਜਿਹੜੇ ਘੜੰਮ ਚੌਧਰੀ ਬਣੇ ਹੋਏ ਆ, ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜਾ ਇਹ ਪੈਸਾ ਖਾ ਲਿਆ, ਇਹ ਪਤਾ ਕਿਸ ਤਰ੍ਹਾਂ ਦਾ ਪੈਸਾ ਹੁੰਦਾ। ਗੁਰੂ ਨਾਨਕ ਦਾ ਬਚਨ ਸੁਣੋ, ਹੱਕ ਪਰਾਇਆ ਨਾਨਕਾ ਉਸ ਗਾਏ ਉਹ ਸੂਰ। ਉਹ ਨਾ ਜਿਸ ਤਰ੍ਹਾਂ ਇੱਕ ਹਿੰਦੂ ਨੂੰ ਪਰਾਇਆ ਹੱਕ ਖਾਣ ਦੇ ਬਰਾਬਰ ਗਾਂ ਖਾਣੀ ਬਣਦੀ ਹੈ, ਇਸੇ ਤਰ੍ਹਾਂ ਮੁਸਲਮਾਨ ਦੇ ਨੂੰ ਇਹ ਦੱਸਿਆ ਵਾ ਵੀ ਜਿਹੜੇ ਮੁਸਲਮਾਨ ਸ਼ਰ੍ਹਾ ਦੇ ਪੱਕੇ ਆ, ਉਹਨਾਂ ਨੂੰ ਸੂਰ ਖਾਣ ਦੇ ਬਰਾਬਰ ਹੈ ਜੇ ਪਰਾਇਆ ਹੱਕ ਖਾਂਦੇ ਆ। ਤੇ ਘੜੰਮ ਚੌਧਰੀ ਉੱਥੋਂ ਦਾ ਪੈਸਾ ਗਬਨ ਕਰਦੇ ਆ, ਦੁਰਵਰਤੋਂ ਕਰਦੇ ਆ ਪੈਸੇ ਦੀ, ਆਪਦੀ ਆਕੜ ਬਣਾਉਂਦੇ ਆ। ਉਹ ਪੈਸਾ ਇਹ ਕਿਸੇ ਪਾਸੇ ਦੀ ਵੀ ਦਾਅ ਲਾਉਣਾ ਜਾਂ ਦਾਅ ਲਾਉਣਾ ਚਾਹੁੰਦੇ ਆ ਲੋਕ, ਤੇ ਇਹਨਾਂ ਦਾ ਕੋਈ ਮਤਲਬ ਨਹੀਂ ਸੀ ਜਾ ਕੇ ਗੁਰੂ ਘਰ ਦੇ ਵਿੱਚ, ਕਿਉਂਕਿ ਇਹ ਧਰਮ ਮੁਸਲਮਾਨੀ ਧਰਮ ਹੈ, ਇਹਨਾਂ ਦੀ ਮਰਯਾਦਾ ਹੋਰ ਹੈ। ਜਿਹੜੀ ਗੁਰਸਿੱਖਾਂ ਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਰੰਪਰਾ ਚੱਲਾਈ ਆ, ਗੁਰੂ ਨਾਨਕ ਦੀ ਚੱਲਾਈ, ਉਹਨਾਂ ਦੀ ਮਰਯਾਦਾ ਹੋਰ ਹੈ। ਧਰਮ ਇੱਕ ਹੈ ਸਾਰਿਆਂ ਦਾ, ਪਰ ਉਹਨਾਂ ਦੀ ਮਰਯਾਦਾ ਹੋਰ ਹੈ। ਇਸ ਵਾਸਤੇ ਇਹਨਾਂ ਘੜੰਮ ਚੌਧਰੀਆਂ ਨੇ ਗੱਡੀ ਵੀ ਇਹਨਾਂ ਨੇ ਦਿੱਤੀ, ਫੱਕਰ ਦਾਮੂ ਸ਼ਾਹ ਦੀ ਵਾਲਿਆਂ ਨੇ ਉਹਨੂੰ ਲਿਜਾ ਕੇ ਅੱਧੇ ਘੰਟੇ ਦੇ ਵਿੱਚ ਜਲੀਲ ਕਰਕੇ ਉਹਦੇ ਘਰੇ ਛੱਡ ਕੇ।